ਕੌਡੀ, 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 ਕੌਡੀ।
ਕੋਟਲੇ ਵਾਲਾ ਹੈ, ਕੋਟਲਾ ਭੜੀ ਵਾਲਾ ਹੈ। ਆਓ ਸਾਹਮਣੇ ਪਈ ਹੋਈ ਰੇਡ ਤੇ ਹੁਣ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਕੌਣ। ਅਰਸ਼ ਬਰਸਾਲਪੁਰੀ ਹੈ। ਲਾ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਹਰਜੋ ਪਾਸੇ ਕਬੱਡੀ, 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 ਕਬੱਡੀ। ਅਰਸ਼ ਤੇ ਰਾਜੂ, ਅਰਸ਼ ਤੇ ਰਾਜੂ, ਟੱਕਰ ਸਿਰੇ ਦੀ।
ਸਿਰਾ, ਸਿਰਾ ਕਾਲੇ ਸੰਘਿਆਂ ਦੇ ਮੇਲੇ ਤੇ ਸਿਰਾ ਹੋਈ ਜਾਂਦਾ।
ਕਿਆ ਬਾਤ।
ਸਿਰਾ ਹੋਈ ਜਾਂਦਾ ਹੈ, ਸਿਰਾ ਹੋਈ ਜਾਂਦਾ। ਦਬੁਰਜੀ ਵਾਲਾ ਵੀ ਮਾਰਦਾ।
ਰੇਡ ਪਾਉਣ ਦੇ ਲਈ ਆਹ ਮੁੰਡੇ ਦਾ ਵੀ ਕਹਿੰਦੇ ਵੱਡਾ ਨਾਮ ਹੈ, ਨਵਾਂ ਨਕੋਰ ਮੁੰਡਾ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਲਓ ਦਵਿੰਦਰ ਦੀ ਰੇਡ, ਅਮਨ ਕਰੀਂ ਗੱਲ ਇਸ ਗੱਭਰੂ ਦੀ।
ਲਓ ਸਾਹਮਣੇ ਬਰਿੰਦਰ ਦੀ ਰੇਡ ਪੈ ਰਹੀ ਹੈ। ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਨੌਜਵਾਨ ਗੱਭਰੂ ਲਾ ਕੇ ਜੱਫਾ ਬੱਲੇ ਬੱਲੇ ਕਰਵਾਵੇਗਾ? ਗੁਰਵਿੰਦਰ ਘਾਂਗੇ ਵਾਲਾ ਤੇ ਵਰਿੰਦਰ, ਗੁਰਵਿੰਦਰ ਤੇ ਵਰਿੰਦਰ, ਗੁਰਵਿੰਦਰ ਤੇ ਵਰਿੰਦਰ, ਵਰਿੰਦਰ ਤੇ ਗੁਰਵਿੰਦਰ। ਨੰਬਰ ਜਿਹੜਾ ਹੈ ਇਸ ਵੇਲੇ ਕਹਿੰਦੇ ਸੰਤ ਬਾਬਾ ਹਯਾ ਪੰਜਾਬੀ ਦੇ ਲਈ ਮੇਰੇ ਵੀਰੋ ਖਿਡਾਰੀ ਜਿਹੜੇ ਉਹ ਕੈਨੇਡਾ ਦੀ ਧਰਤੀ ਤੇ ਅੰਟਾਰੀਓ ਸਟੇਟ ਦੇ ਵਿੱਚ ਖੇਡਦੇ ਆ। ਆ ਅਰਸ਼ ਹੈ ਬਰਸਾਲਪੁਰੀਆ ਤੇ ਪਿੰਦੇ ਦੇ ਦਰਮਿਆਨ ਪਈ ਹੋਈ ਟੱਕਰ। ਆ ਲੱਗਦੇ ਜੱਫੇ, ਐ ਨਜ਼ਾਰਾ ਬੱਝਿਆ ਹੋਇਆ ਹੈ। ਦੋਨੋਂ ਟੀਮਾਂ ਦੇ ਦਰਮਿਆਨ ਸਿਰੇ ਦੀ ਟੱਕਰ ਹੈ। ਐਨ ਵੱਡਾ ਮੇਲਾ ਹੈ ਅੱਜ ਕਾਲੇ ਸੰਘਿਆਂ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਲਓ ਅਗਲੀ ਰੇਡ ਭੋਲਾ ਖੇਡ ਮੈਦਾਨ ਦੇ ਵਿੱਚ।
ਜਿਹੜਾ ਰੀਪਲੇ ਵਾਲਾ ਨੰਬਰ ਹੈ ਜੀ, ਉਹ ਜਾਫੀਆਂ ਨੂੰ ਦਿੱਤਾ ਗਿਆ ਹੈ। ਜਿਹੜਾ ਰੀਪਲੇ ਵਾਲਾ ਨੰਬਰ ਹੈ ਜੀ, ਉਹ ਸਾਡੇ ਅੰਮ੍ਰਿਤਪਾਲ ਵਲਾਣ ਜੀ ਨੋਟ ਕਰ ਲੈਣਗੇ ਵੀ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ। ਲਓ ਭੋਲੇ ਦੀ ਰੇਡ ਪੈ ਰਹੀ ਹੈ। ਰੀਪਲੇ ਟੀਮ ਉਹ ਗੁਰਵਿੰਦਰ ਘਾਂਗੇ ਵਾਲੀ ਸਾਈਡ ਜਿਹੜਾ ਨੰਬਰ ਦਿੱਤਾ ਗਿਆ ਜੀ। ਆਹ ਪੈਂਦੀ ਰੇਡ, ਰੈਂਬੋ, ਰੈਂਬੋ ਹਾਕਮ ਵਾਲੀਆ ਜੱਗੂ ਯਤਨ ਕਰਦਾ ਹੋਇਆ ਆਹ ਦੋ ਖਿਡਾਰੀਆਂ ਦੇ ਦਰਮਿਆਨ। ਮੁੰਡਾ ਮਾਨਸਾ ਵਾਲਾ ਹੈ, PB 31 ਵਾਲਾ ਹੈ। ਆਓ ਇੱਕ ਬਾਈ ਹੱਥ ਮਾਰੀ ਜਾਂਦਾ ਵੀ ਹੁਣ ਨਹੀਂ, ਹੁਣ ਨਹੀਂ, ਆਓ ਹੁਣ ਨਹੀਂ ਜਾਣ ਦਿੰਦਾ। ਦੋਨਾਂ ਟੀਮਾਂ ਦੇ ਦਰਮਿਆਨ। ਆਓ ਜਦੋਂ ਧੁੱਪ ਨਿਕਲ ਆਉਂਦੀ ਹੈ, ਲੋਕ ਕਹਿੰਦੇ ਗਰਮੀ ਲੱਗਦੀ ਹੈ, ਜਦੋਂ ਬੱਦਲ ਮੂਹਰੇ ਹੋ ਜਾਂਦੇ ਆ ਫਿਰ ਠੰਡ। ਆਓ ਸਮੇਂ ਦੀ ਗੱਲ ਹੈ, ਹੁਣ ਤੇ ਕਹਿੰਦੇ ਠੰਡ ਦੀ ਕਦਰ ਕਰ ਲਓ, ਹੁਣ ਤੇ ਮੁਫਤ 'ਚ ਮਿਲਦੀ ਹੈ। ਮਹੀਨੇ ਕੁ ਤਾਈਂ ਏਸੀ ਚੱਲਣਗੇ, ਕੂਲਰ ਚੱਲਣਗੇ, ਫਿਰ ਪੈਸੇ ਖਰਚਣੇ ਪੈਣੇ ਆ। ਆਹ ਪੈਂਦੀ ਰੇਡ ਤੇ ਅਰਸ਼ ਬਰਸਾਲਪੁਰੀ ਹੈ, ਗੋਰਾ ਸਰਹਾਲੀ ਵਾਲਾ। ਆਓ ਸਰਹਾਲੀ ਵਾਲੇ ਨੂੰ ਕਹਿੰਦੇ
ਵੀ ਤਿਆਰ ਨੇ। ਗੁਰਵਿੰਦਰ ਘਾਂਗੇ ਵਾਲਾ ਹੈ, ਨਾਲ ਕਹਿੰਦੇ ਨੌਜਵਾਨ ਬਿੱਲਾ ਹੈ, ਢੋਡਿਆਂ ਵਾਲਾ ਹੈ, ਸ਼ੀਰਾ ਨੌਜਵਾਨ ਗੱਭਰੂ ਧੂਰਕੋਟੀ ਹੈ। ਆਓ ਗੁਰਵਿੰਦਰ ਤੇ ਰਾਜੂ ਦੇ ਦਰਮਿਆਨ।
ਬੱਲੇ, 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 ਬੱਲੇ। ਅੱਜ ਦੇ ਟਾਈਮ ਦਾ
ਗੁਰਵਿੰਦਰ ਹੈ, ਦੂਸਰੀ ਕੰਨੀ ਤੇ ਅਮਰਤ ਹੈ, ਦੋਨੋਂ ਸਿੱਖੀ ਸਰੂਪ ਦੇ ਵਿੱਚ ਨੇ। ਵਿਚਕਾਰ ਸ਼ੀਰਾ ਤੇ ਨਾਲ ਬਿੱਲਾ। ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ ਮਹਾਂਪੁਰਸ਼ਾਂ ਦੇ ਨਾਂ ਦੇ ਉੱਪਰ ਬਣੀ ਹੋਈ ਗੁਰਦਾਸਪੁਰ ਦੀ ਵੱਡੀ ਟੀਮ। ਆਓ ਗੁਰਵਿੰਦਰ ਘਾਂਗੇ ਵਾਲਾ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ ਜੱਫਾ ਲਾਉਣ ਦੀ, ਟੱਕਰ ਸਿਰੇ ਦੀ। ਆਹ ਵੱਜਦੀਆਂ ਧੌਣਾਂ, ਘਾਂਗੇ ਵਾਲਾ, ਘਾਂਗੇ ਵਾਲਾ ਹੋਈ ਪਈ ਹੈ। ਐਨ ਨੈਲ ਮੰਡ, ਤਰਲੋਚਨ ਮੰਡ, ਬੂਟੇ ਚਾਹਲ ਹੁਣੀਂ ਸਾਰੇ ਵੀਰ 10,000 ਰੁਪਈਆ ਦੋ ਜੱਫਿਆਂ ਦਾ। ਮਾਝੇ ਦੀ ਟੀਮ ਦੇ ਮੈਚ ਦੇ ਚੱਲਦੇ ਮੈਚ ਦੇ ਵਿੱਚ ਖਿਡਾਰੀਆਂ ਨੇ ਪਾਣੀ ਪੀਤਾ, 2000 ਦਾ ਜੁਰਮਾਨਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸਾਹਮਣੇ ਪਈ ਹੋਈ ਰੇਡ, ਤੇ ਜਾਫੀ ਕਮਾਲ, ਜੱਗੂ ਨੇ ਲਾਤਾ ਜੱਫਾ 10। ਦੀਪ ਕਬੱਡੀ ਪਾ ਰਿਹਾ ਸੁਖਰਾਜ, ਕਰੀ ਸਿਫਤ ਮੁੰਡੇ ਦੀ। ਆਹ ਦਬੁਰਜੀ ਵਾਲੇ ਨੇ ਰੇਡ ਪਾ ਦਿੱਤੀ ਹੈ।
ਦੋ ਬੁਰਜੀ ਵਾਲਾ ਕਬੱਡੀ ਪਾ ਰਿਹਾ, ਜੱਗੂ ਦਾ ਇੱਕ ਜੱਫਾ ਕਹਿੰਦੇ 10,000 ਵਾਲਾ ਬਾਕੀ ਹੈ। ਏ ਜੱਗੂ ਤੇ ਦੀਪ, ਜੱਗੂ ਤੇ ਦੀਪ, ਜੱਗੂ ਤੇ ਦੀਪ, ਜੱਫਾ ਲੱਗ ਗਿਆ 10,000। ਪੈਂਦੀ ਹੋਈ ਰੇਡ, ਕਬੱਡੀ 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 ਕਬੱਡੀ, ਟੱਕਰ ਸਿਰੇ ਦੀ, ਹਾਕਮ ਵਾਲੀਆ ਜੱਗੂ।
ਕਰ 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 ਟੱਕਰ ਟੱਕਰ,
ਏ ਸਿਰਾ ਹੋਏ ਗੱਭਰੂ ਹੈ, ਸਿਰਾ ਹੋਏ ਗੱਭਰੂ ਹੈ।
ਜੱਗੂ ਹੈ ਬੱਲੇ ਬੱਲੇ ਕਰਵਾ ਗਿਆ।
ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਹਰੀ ਕਹਿ ਰਿਹਾ ਤੂੰ ਹੋ ਇੱਕ ਵਾਰੀ ਮੂਹਰੇ, ਆ ਦੁਨੀਆ ਨੂੰ ਆਵੇ ਨਜ਼ਾਰਾ। ਦੀਪ ਦੀ ਰੇਡ, ਇੱਕ ਪਾਸੇ ਐਂਗਰੀ ਬਰਡ, ਪਰ ਰਾਜਾ ਪੱਧਰੀ ਵਾਲਾ ਹੈ। ਟੱਕਰ ਚੱਲਦੀ ਹੋਈ, ਕੈਮਰੇ ਫੋਕਸ ਹੈ ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਕਬੱਡੀ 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 ਕਬੱਡੀ, ਰਾਜਾ ਪੱਧਰੀ ਤੇ ਦੀਪ ਦਬੁਰਜੀ। ਆਓ ਵਾਹ ਓਏ ਗੱਭਰੂਆ, ਕਾਲੇ ਸੰਘਾਂ ਦੇ ਜੇ ਮੈਚ ਵਧੀਆ।
ਕਬੱਡੀ ਇਸ ਲਈ ਨੌਜਵਾਨ ਗੱਭਰੂ ਗੋਰੇ ਨੇ ਪਾ ਦਿੱਤੀ ਹੈ।
ਟੋਟਲ 18 ਜੱਫੇ ਹੋ ਗਿਆ ਬਨ ਹਾਲੇ ਤੱਕ 18, 19ਵਾਂ ਜੱਫਾ ਗੁਰਵਿੰਦਰ ਘਾਂਗੇ ਦਾ ਲੱਗੇਗਾ ਜਾਂ ਨਹੀਂ? 18 ਹੋ ਗਏ, 19ਵਾਂ ਜੱਫਾ। ਗੋਰਾ ਤੇ ਗੁਰਵਿੰਦਰ, ਗੋਰਾ ਤੇ ਗੁਰਵਿੰਦਰ, ਹਰਜੋ ਪਾਸੇ, ਹਰਜੋ ਪਾਸੇ। ਏ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਸਿਰਾ ਕਾਲੇ ਸੰਘਿਆਂ ਤੇ ਸਿਰਾ ਹੋ ਗਿਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।